ਆਹ ਦੇਖੋ ਸਟੋਨ ਗ੍ਰੀਨ ਰੰਗ ਦਾ ਨਾ, ਤੇ ਏਦਾਂ ਲੱਗਦਾ ਜਿੱਦਾਂ ਕੱਚ ਦੀ ਬੋਤਲ ਦਾ ਨਹੀਂ ਟੁੱਟਿਆ ਹੁੰਦਾ, ਪਰ ਹੈਗਾ ਸਟੋਨ ਆ ਇਹ।
Hot chocolate?
Yeah.
Do you want cream and marshmallows?
Yeah.
Yeah?
Yes.
How was your experience this beach? ਤਾਂ ਲੋ ਵੀ ਅਸੀਂ ਬੀਚ ਤੇ ਪਹੁੰਚ ਗਏ ਆ ਹੁਣ, ਬੀਚ ਤੇ ਲੱਗ ਗਏ ਆ ਤੇ ਹੀਲਿੰਗ ਆਈਲੈਂਡ ਆ ਇਹ। ਤੇ ਹੁਣ ਅਸੀਂ ਆ ਤੁਸੀਂ ਦੇਖ ਸਕਦੇ ਸਮੁੰਦਰ ਦਾ ਨਜ਼ਾਰਾ ਜਿਹੜਾ ਦਿਸਦਾ ਪਿਆ ਨਾ, ਦੇਖੋ ਸਮੁੰਦਰ ਆ ਸਾਹਮਣੇ, ਕਿੰਨਾ ਘੈਂਟ ਲੱਗਦਾ ਪਿਆ। ਤੇ ਮੇਰਾ ਤਾਂ ਫਸਟ ਟਾਈਮ ਆ ਇੱਥੇ, ਉੱਦਾਂ ਵੀ ਮੈਂ ਬੀਚ ਤੇ ਕਦੀ ਆਇਆ ਨਹੀਂ ਸੀਗਾ, ਪਹਿਲੀ ਵਾਰੀ ਆਇਆ ਮੈਂ ਸਮੁੰਦਰ ਨੂੰ ਦੇਖਣ, ਐਕਸਪਲੋਰ ਕਰਨ। ਤੇ ਦੇਖਦੇ ਆ ਹੁਣ ਉੱਥੇ ਆ ਕੇ ਕਿੱਦਾਂ ਦੀ ਫੀਲਿੰਗ ਆਉਂਦੀ ਆ ਸਮੁੰਦਰ ਦੇ ਕੋਲ ਜਾ ਕੇ। ਨੀਲੇ ਰੰਗ ਦਾ ਪਾਣੀ ਦਿਸਦਾ ਪਿਆ ਆ ਕਾਫੀ, ਤੇ ਦੇਖਦੇ ਆ ਹੁਣ ਕੋਲ ਜਾ ਕੇ ਕਿੱਦਾਂ ਦਾ ਵਿਊ ਆ। ਹਵਾ ਚੱਲਦੀ ਆ ਪਈ ਕਾਫੀ ਤੇ ਧੁੱਪ ਆ, ਮੌਸਮ ਵਧੀਆ ਆ, ਸਨੀ ਵੈਦਰ ਆ। ਇੱਦਾਂ ਦੇ ਵੈਦਰ 'ਚ ਹੀ ਆਉਣਾ ਵਧੀਆ ਲੱਗਦਾ। UK ਦੇ ਵਿੱਚ ਕਾਫੀ ਬੀਚਸ ਆ, ਜੇ ਬੰਦੇ ਨੇ ਘੁੰਮਣੀਆਂ ਹੋਣ ਤਾਂ ਦੂਰ ਦੂਰ ਵੀ ਹੈਗੀਆਂ ਆ ਬਹੁਤ। ਤੇ ਮਤਲਬ ਫਿਰ ਵੀ ਗੱਡੀ 'ਚ ਸਾਨੂੰ ਲੱਗ ਗਿਆ 2 ਘੰਟੇ ਆਉਣੇ ਨੂੰ, ਤੇ ਦੂਰੇ ਹੀ ਸੀਗਾ ਇਹ ਵੀ। ਤਾਂ ਹੋਰ ਬੀਚਸ ਆ, ਉਹਨਾਂ ਨੂੰ ਵੀ ਬਹੁਤ ਜ਼ਿਆਦਾ, ਉੱਧਰ ਵੀ ਜਾਵਾਂਗੇ ਹੋਰ ਪਾਸੇ ਜਦੋਂ ਮੌਕਾ ਮਿਲਿਆ ਤਾਂ। ਤੇ ਫਿਲਹਾਲ ਅਸੀਂ ਹੁਣ ਇਸ ਬੀਚ ਤੇ ਆਏ ਆ, ਫਸਟ ਟਾਈਮ ਮੇਰਾ ਐਕਸਪੀਰੀਅੰਸ ਹੋਣਾ ਆ। ਇੱਥੇ ਸੈਂਡ ਨਹੀਂ ਹੈਗੀ, ਇੱਥੇ ਸਟੋਨ ਆ। ਜਿੱਦਾਂ ਬੀਚ ਤੇ ਜ਼ਿਆਦਾ ਸੈਂਡ ਹੁੰਦੀ ਆ, ਪਰ ਇੱਥੇ ਸਟੋਨ ਹੀ ਆ ਸਾਰੇ। ਮਾਰਦਾ ਸਮੁੰਦਰ ਛਾਲਾਂ। ਆ ਦੇਖੋ ਸਾਡੇ ਪਿੱਛੇ ਬੀਚ, ਸਾਡੇ ਪਿੰਡ ਦਾ ਛੱਪੜ ਤੋਂ ਸਿੱਧੇ ਸਮੁੰਦਰ ਦੇ ਕੋਲ ਆਏ ਆ। ਤੇ ਕਿੰਨਾ ਸੋਹਣਾ ਲੱਗਦਾ ਆ। ਨਿੱਕੇ ਨਿੱਕੇ ਨਿਆਣੇ ਵੀ ਭਾਜੀ ਨਹਾ ਰਹੇ ਆ ਸਮੁੰਦਰ, ਸਾਨੂੰ ਤਾਂ ਲੱਗਦਾ ਡਰ। ਮੈਂ ਤਾਂ ਪਾਣੀ ਦੇ ਸ਼ੋਰ ਸੁਣ ਕੇ ਹੀ ਮੈਨੂੰ ਪਤਾ ਲੱਗਦਾ ਕਿ ਵੀ ਹੈ ਗੱਲਬਾਤ। ਤੇ ਸਮੁੰਦਰ ਦੇ ਕੋਲ ਜਾਣ ਨੂੰ ਜਿਗਰਾ ਔਖਾ ਹੀ ਹੋਣਾ ਮੇਰੇ ਕੋਲੋਂ ਤਾਂ, ਕਿਉਂਕਿ ਸਾਨੂੰ ਸਵੀਮਿੰਗ ਆਉਂਦੀ ਨਹੀਂ ਆ। ਸਵੀਮਿੰਗ ਤਾਂ ਮਸਟ ਹੈ ਜੇ ਸਮੁੰਦਰ ਚ ਆਉਣਾ। ਆ ਦੇਖੋ ਪਾਣੀ ਦਾ ਲੈਵਲ ਕਿੰਨਾ ਜ਼ਿਆਦਾ ਥੱਲੇ ਉਤਰ ਗਿਆ। ਪਾਣੀ ਦਾ ਲੈਵਲ ਥੱਲੇ ਉਤਰ ਗਿਆ। ਹੁਣ ਸ਼ਾਮ ਨੂੰ ਪਾਣੀ ਦਾ ਲੈਵਲ ਘਟ ਜਾਂਦਾ, ਦਿਨ ਨੂੰ ਵੱਧ ਜਾਂਦਾ। ਅਸੀਂ ਦੇਖ ਸਕਦੇ ਪਹਿਲਾਂ ਲਹਿਰਾਂ ਇੱਥੇ ਤੱਕ ਆਉਂਦੀਆਂ ਸੀ, ਇੱਥੋਂ ਵੀ ਗਾਂਹ, ਤੇ ਹੁਣ ਇਹ ਪਾਣੀ ਘਟ ਕੇ ਆ ਗਿਆ ਤੇ ਮੇਰੀਆਂ ਲਹਿਰਾਂ ਦੀਆਂ ਵੀ ਸ਼ਾਂਤ ਹੋ ਗਈਆਂ। ਜਿੱਦਾਂ ਇੱਦਾਂ ਸ਼ਾਮ ਪਈ ਜਾਂਦੀ ਆ ਲਹਿਰਾਂ ਦੀ ਸ਼ਾਂਤੀ, ਸਮੁੰਦਰ ਵੀ ਸ਼ਾਂਤ ਹੋਈ ਜਾਂਦਾ।
ਤੇ ਇੱਥੇ ਸਟੋਨ ਘੱਟ ਆ ਥੋੜ੍ਹੇ।
ਇਹ ਸੈਂਡ ਵਿੱਚ ਸਟੋਨ।
ਹਾਂ, ਇੱਥੇ ਥੋੜ੍ਹੀ ਸੈਂਡ ਵੀ ਆ, ਪਾਣੀ ਹੁਣ ਜ਼ਿਆਦਾ ਠੰਡਾ ਆ। ਤੇ ਕਾਫੀ ਪਾਣੀ ਸ਼ਾਂਤ ਹੋ ਗਿਆ ਹੁਣ, ਬਹੁਤ ਜ਼ਿਆਦਾ ਫਰਕ ਪੈ ਗਿਆ ਨਾ। ਇੱਥੇ ਥੋੜ੍ਹਾ ਸੈਂਡ ਹੈਗਾ ਆ। ਆਹ ਜਿਹੜੀ ਬੀਚ ਆ, ਇਹ ਸਟੋਨ ਵਾਲੀ ਬੀਚ ਆ ਤੇ ਸਮੁੰਦਰ ਪਾਣੀ ਬਹੁਤ ਜ਼ਿਆਦਾ ਠੰਡਾ ਆ। ਆਹ ਸਮੁੰਦਰ ਦੇਖੋ ਤਾਂ ਛਾਲਾਂ ਮਾਰਦਾ ਆਉਂਦਾ ਆ ਪਾਣੀ ਤੇ ਬੜਾ ਵਧੀਆ ਲੱਗਦਾ ਪਿਆ ਮੈਨੂੰ। ਸਵਿਮਿੰਗ ਆਉਂਦੀ ਨਹੀਂ, ਇਸ ਕਰਕੇ ਸਮੁੰਦਰ 'ਚ ਆਪਾਂ ਤਾਂ ਨਹਾ ਨਹੀਂ ਸਕਦੇ, ਹਨਾ। ਤੇ ਆ ਵਾਕਈ ਬੀਚ ਬੀਚ ਹੀ ਆ। ਤੇ ਮੈਂ ਇਨਫੋਰਮੇਸ਼ਨ ਆ ਵੀ ਕੋਈ ਵੀ ਹੁਣ ਆਪਾਂ ਜਿੱਦਾਂ ਪਤਾ ਨਹੀਂ ਹੁੰਦਾ ਬੀਚ ਬਾਰੇ, ਤਾਂ ਅਸੀਂ ਸਮੁੰਦਰ ਦੇ ਵਿੱਚ ਜਾ ਨਹੀਂ ਸਕਦੇ, ਕਿਉਂਕਿ ਸਾਨੂੰ ਉਹਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ। ਬੀਚ ਦਾ ਪਾਣੀ ਖਿੱਚ ਕੇ ਅੰਦਰ ਲਿਜਾ ਸਕਦਾ, ਸਵਿਮਿੰਗ ਆਉਂਦੀ ਨਹੀਂ ਹੁੰਦੀ, ਤਾਂ ਡੁੱਬਣ ਦੇ ਚਾਂਸ ਵੀ ਜ਼ਿਆਦਾ ਹੁੰਦੇ ਆ। ਤਾਂ ਇਸ ਕਰਕੇ ਜਦੋਂ ਤੱਕ ਤੁਹਾਨੂੰ ਸਮੁੰਦਰ ਦੇ ਬਾਰੇ ਪਤਾ ਨਹੀਂ, ਹੋ ਕਦੀ ਗਏ ਨਹੀਂ, ਤਾਂ ਫਸਟ ਟਾਈਮ ਆ, ਤਾਂ ਸਮੁੰਦਰ ਦੇ ਵਿੱਚ ਜਾਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਥੋੜ੍ਹਾ ਦੂਰੋਂ ਹੀ ਇੰਜੋਏ ਕਰ ਲਓ ਬਸ। ਆ ਜਿਹੜੇ ਗੋਲ ਗੋਲ ਆਹ ਲੱਗੇ ਹੋਏ ਆ, ਇਹ ਏਰੀਆ ਵਿੱਚ ਤੁਸੀਂ ਇੰਨੇ ਏਰੀਏ ਤੋਂ ਬਾਹਰ ਨਹੀਂ ਜਾਣਾ, ਉਹ ਡੇਂਜਰ ਹੋ ਸਕਦਾ ਤੁਹਾਡੇ ਲਈ। ਇਹ ਉਹ ਏਰੀਆ ਕਵਰ ਕੀਤਾ ਆ। ਤਾਂ ਕਾਫੀ ਸਮੁੰਦਰ ਛਾਲਾਂ ਮਾਰਦਾ ਪਿਆ। ਆਹ ਦੇਖੋ ਸਟੋਨ ਗ੍ਰੀਨ ਰੰਗ ਦਾ ਨਾ, ਤੇ ਇੱਦਾਂ ਲੱਗਦਾ ਜਿੱਦਾਂ ਨਾ ਕੱਚ ਦੀ ਬੋਤਲ ਦਾ ਨਹੀਂ ਟੁੱਟਿਆ ਹੁੰਦਾ, ਪਰ ਹੈਗਾ ਸਟੋਨ ਆ ਇਹ। ਨਾ ਅਲੱਗ ਆ, ਇਹ ਸਟੋਨ ਵਾਲੀ ਬੀਚ ਹੈ ਨਾ। ਆਹ ਦੇਖੋ, ਆਹ ਸਟੋਨ ਕਿੰਨੇ ਸੋਹਣੇ ਸੋਹਣੇ ਆ, ਪੈਰਾਂ ਤੇ ਚੁੱਭਦੀ ਆ ਇਹ। ਸਟੋਨ ਬੀਚ, ਸੈਂਡ ਬੀਚ ਨਹੀਂ ਹੈਗੀ ਇਹ। ਤੇ ਆਹ ਸਮੁੰਦਰ ਦੇ ਵਿੱਚੋਂ ਨਿਕਲਦਾ ਇਹ, ਜਿੱਦਾਂ ਘਾਹ ਜਿਹਾ ਹੁੰਦਾ ਬਲੈਕ। ਤੇ ਆਹ ਦੇਖੋ ਕਿੰਨਾ ਸਾਰਾ ਆ ਇਹ। ਤੇ ਇੱਕ ਸਮੁੰਦਰ ਦੀ ਹੋਰ ਖਾਸੀਅਤ ਆ ਕਿ ਜਦੋਂ ਕਿ ਸਮੁੰਦਰ ਦੇ ਆਪਣੇ ਅੰਦਰ ਨਾ ਉਹ ਗੰਦ ਨਹੀਂ ਰੱਖਦਾ। ਸਮੁੰਦਰ ਕੀ ਕਰਦਾ ਆ, ਉਹਨੂੰ ਬਾਹਰ ਸੁੱਟ ਦਿੰਦਾ ਆ। ਜਿੰਨਾ ਹੋ ਸਕੇ ਸਮੁੰਦਰ ਦੇ ਵਿੱਚੋਂ ਚੀਜ਼ਾਂ ਬਾਹਰ ਆ ਹੀ ਜਾਂਦੀਆਂ, ਇਹ ਉਗਲ ਦਿੰਦਾ ਆ ਜਿੰਨਾ ਵੀ ਕਚਰਾ ਨਾ ਆਪਾਂ ਦੇਖਦੇ ਆ, ਇਹ ਕਿਨਾਰੇ ਤੇ ਲੈ ਹੀ ਆਉਂਦਾ। ਤੇ ਉਹਨਾਂ ਸ਼ਿਪ ਦੀਂਹਦੇ ਪਏ ਆ ਇੱਥੋਂ, ਤੇ ਬਹੁਤ ਜ਼ਿਆਦਾ ਦੂਰ ਆ। ਦੇਖਣ ਨੂੰ ਇੱਦਾਂ ਲੱਗਦਾ ਤਾਂ ਆਪਾਂ ਅੱਖੀਂ ਦੇਖਦੇ ਆ ਵੀ ਸ਼ਾਇਦ ਲਾਗੇ ਹੋਣੇ ਆ, ਪਰ ਬਹੁਤ ਜ਼ਿਆਦਾ ਦੂਰ ਆ ਸ਼ਿਪ ਚੱਲਦੇ ਪਏ। ਆਹ ਦੇਖੋ ਉੱਧਰ ਸਾਹਮਣੇ ਸ਼ਿਪ ਆ। ਫਸਟ ਟਾਈਮ ਆਇਆ, ਵਧੀਆ ਲੱਗਾ ਮੈਨੂੰ ਇੱਥੇ ਦਾ ਮਾਹੌਲ, ਸਮੁੰਦਰ ਦਾ ਐਕਸਪੀਰੀਅੰਸ ਕੀਤਾ। ਚਲੋ ਸਵਿਮਿੰਗ ਨਹੀਂ ਆਉਂਦੀ ਤਾਂ ਉਹਦਾ ਦੁੱਖ ਆ ਸਾਨੂੰ ਮਹਿਸੂਸ ਹੁੰਦਾ ਪਿਆ ਵੀ ਸਮੁੰਦਰ ਦੇ ਵਿੱਚ ਨਹੀਂ ਜਾ ਸਕਦੇ ਤੇ ਖਤਰਾ ਹੁੰਦਾ ਹੀ ਆ ਕਿ ਸਮੁੰਦਰ ਦਾ ਪਾਣੀ ਦਾ ਕੋਈ ਹਿਸਾਬ ਕਿਤਾਬ ਕਿਸੇ ਨੂੰ ਨਹੀਂ ਪਤਾ। ਕਿਨਾਰੇ ਤਾਂ ਸਮੁੰਦਰ ਦੇ ਬਹੁਤ ਵੱਡੇ ਵੱਡੇ ਹੁੰਦੇ ਆ ਤੇ ਬੀਚ ਕਾਫੀ ਦੂਰ ਤੱਕ ਫੈਲੀ ਹੋਈ ਆ। ਆਹ ਦੇਖੋ ਜਿੰਨੀ ਅੱਜ ਤੱਕ ਹੱਦ ਅੱਖਾਂ ਤੱਕ ਦੀਂਹਦਾ ਆ, ਜਿੰਨਾ ਤੋਂ ਸਮੁੰਦਰ ਹੀ ਸਮੁੰਦਰ ਆ।
ਆਹ ਸਾਰਾ ਆਹ ਬੀਚ, ਆਹ ਸਾਰੀ ਧੁਰ ਤੱਕ ਬੀਚ ਹੀ ਬੀਚ ਆ। ਤੇ ਆਹ ਪਿੱਛੇ ਘਰ ਬਣੇ ਹੋਏ ਆ, ਤੇ ਲੋਕੀ ਰਹਿੰਦੇ ਆ। ਤੇ ਇੱਕ ਗੱਲ ਇਹ ਵੀ ਹੁੰਦੀ ਆ ਕਿ ਜਦੋਂ ਬੀਚ ਦੇ ਕੋਲ ਜਿਹੜੇ ਘਰ ਹੁੰਦੇ ਆ, ਉਹ ਐਕਸਪੈਂਸਿਵ ਜਾਂ ਬਹੁਤ ਜ਼ਿਆਦਾ ਹੁੰਦੇ ਆ। ਤੇ ਮੋਸਟਲੀ ਜਿਹੜੇ ਰਿਚ ਬੰਦੇ ਹੁੰਦੇ ਆ, ਉਹ ਬੀਚ ਦੇ ਕੋਲ ਘਰ ਲੈਂਦੇ ਆ, ਤੇ ਸਵੇਰ ਨੂੰ ਉੱਠਦੇ ਆ ਤੇ ਵਿੰਡੋ ਰਾਹੀਂ ਸਮੁੰਦਰ ਦੇਖਦਾ ਆ, ਵਧੀਆ ਹਵਾ ਠੰਡੀ ਤੇ ਵਧੀਆ ਹੁੰਦਾ। ਸਰਦੀਆਂ ਨੂੰ ਤਾਂ ਸਮੁੰਦਰ ਦੇ ਕੋਲ ਆਉਣਾ ਬਹੁਤ ਜ਼ਿਆਦਾ ਰਿਸਕੀ ਵਾਲਾ ਕੰਮ ਆ, ਕਿਉਂਕਿ ਜ਼ਿਆਦਾ ਠੰਡ ਹੋਣ ਕਰਕੇ ਜਮਾ ਸੁੱਟਦਾ ਪਾਣੀ। ਤਾਂ ਹੁਣੇ ਹੀ ਇੰਨਾ ਜ਼ਿਆਦਾ ਠੰਡਾ ਆ, ਸਰਦੀਆਂ ਨੂੰ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੁੰਦਾ ਹੋਣਾ। ਤੇ ਵਪਾਰ ਚੱਲਦਾ ਆ ਸਮੁੰਦਰਾਂ ਦੇ ਵਿੱਚ ਹੀ ਆ, ਸ਼ਿੱਪਾਂ ਰਾਹੀਂ ਸਮਾਨ ਜਿਹੜਾ ਕਿੰਨਾ ਆਉਂਦਾ ਆ। ਤਾਂ ਦੇਖੋ ਸਟੋਨ ਕਿੰਨਾ ਜ਼ਿਆਦਾ ਆ ਇੱਥੇ, ਆਹ ਸਾਰਾ ਸਟੋਨ ਹੀ ਸਟੋਨ ਆ। ਪਹਿਲਾਂ ਜਦੋਂ ਮੈਂ ਦੇਖਿਆ, ਮੈਂ ਕਿਹਾ ਸਟੋਨ ਹੀ ਨਹੀਂ ਆਪ ਸੁੱਟਿਆ ਇੰਨਾ, ਪਰ ਜਦੋਂ ਦੇਖਿਆ ਸਾਰੀ ਬੀਚ ਹੀ ਸਟੋਨ ਵਾਲੀ ਆ ਇੱਥੇ, ਬਸ ਸਟੋਨ ਹੀ ਸਟੋਨ ਆ, ਪੱਥਰ ਦੇ ਛੋਟੇ ਛੋਟੇ ਟੁਕੜੇ ਆ, ਉਹ ਥੋੜੇ ਵੱਡੇ ਪਰ ਜ਼ਿਆਦਾ ਵੱਡੇ ਨਹੀਂ ਹੈਗੇ, ਬਸ ਬਰੀਕ ਬਰੀਕ ਆ। ਤਾਂ ਨੰਗੇ ਪੈਰੀਂ ਜਦੋਂ ਇੱਥੇ ਆਉਂਦਾ ਨਾ ਬੰਦਾ, ਚੁੱਭਦੇ ਆ ਪੈਰਾਂ 'ਚ, ਥੋੜ੍ਹੀ ਜਿਹੀ ਬਰੀਕ ਬਰੀਕ ਬਜਰੀ ਆ, ਮੋਟੀ ਥੋੜ੍ਹੀ ਜਿਹੀ, ਜ਼ਿਆਦਾ ਮੋਟੇ ਪੱਥਰ ਨਹੀਂ ਹੈਗੇ, ਬਸ ਏਡੇ ਕੁ ਆ ਜੋ ਤੁਹਾਨੂੰ ਦਿਖਦੇ ਪਏ ਆ। ਤੇ ਹੁਣ ਆਪਾਂ ਆਪਣੇ ਆਪ ਨੂੰ ਵੀ ਦਿਖਾ ਲਈਏ ਵਿੱਚ। ਤੇ ਮੈਂ ਸੋਚਿਆ ਸੀ, ਮੈਂ ਕਿਹਾ ਹੁਣ ਆਏ ਆ ਤੇ ਵਲੌਗ ਹੁਣ ਫਿਰ ਬਣਾ ਕੇ ਦੇਖ ਲੈਂਦੇ ਆ ਸਾਰਾ। ਖਾਣ ਪੀਣ ਦਾ ਸਿਸਟਮ ਇੱਥੇ ਮੈਂ ਲੱਭਣਾ ਪੈਣਾ ਆ, ਉਹਦਾ ਵਧੀਆ ਆ। ਲੋਕੀ ਸਾਰਾ ਕੀ ਕਰਦੇ ਆ, ਖਾਣਾ ਪੀਣਾ ਆਪਣਾ ਆਪ ਕੋਲ ਲੈ ਕੇ ਆਉਂਦੇ ਆ ਤੇ ਫਿਰ ਉਹ ਇੱਥੇ ਆ ਕੇ ਆਪਣਾ ਬਾਰਬੀਕਿਊ ਲੈ ਆਉਂਦੇ ਆ, ਉਹ ਬਣਾ ਕੇ ਪਕਾ ਕੇ ਖਾ ਲੈਂਦੇ ਆ। ਕੋਲੇ ਲੈ ਆਣੇ, ਬਾਰਬੀਕਿਊ ਨੂੰ ਯੂਜ਼ ਕਰਦੇ ਆ ਤੇ ਆਪਣਾ ਖਾਂਦੇ ਆ। ਤੇ ਆਪਾਂ ਤਾਂ ਕੁਛ ਇੱਦਾਂ ਦਾ ਲਿਆਂਦੇ ਨਹੀਂ, ਕੋਈ ਖੜ੍ਹੇ ਪੈਰ ਪਲਾਨ ਬਣਿਆ, ਕੋਈ ਸਪੈਸ਼ਲ ਪਲਾਨ ਨਹੀਂ ਸੀਗਾ ਆਉਣ ਦਾ। ਤੇ ਟਾਈਮ ਹੋ ਗਿਆ ਆ, 5:30 ਹੋ ਗਿਆ ਆ ਤੇ ਦਿਨ ਦੇਖੋ ਕਿੰਨਾ ਵੱਡਾ ਆ, ਸ਼ਾਮ ਦੇ 5:30 ਹੋਏ ਆ। ਤੇ ਅਜੇ ਵੀ ਸੂਰਜ ਦੇਖੋ ਟੌਪ ਤੇ ਹੀ ਆ 5:30 ਤੇ ਵੀ। ਤੇ ਇੱਥੇ ਫੇਰ ਵੀ 10 ਕੁ ਵਜੇ ਤੱਕ ਸੂਰਜ ਰਹਿੰਦਾ ਆ। ਤੇ ਇੱਥੇ ਜਿਹੜੀ ਆ ਪਾਰਕਿੰਗ ਹੋਈ ਆ, ਉਹ ਫ੍ਰੀ ਆ ਪਾਰਕਿੰਗ 9 ਵਜੇ ਤੱਕ ਆ। 9 ਵਜੇ ਤੋਂ ਬਾਅਦ ਤੁਸੀਂ ਪਾਰਕ ਨਹੀਂ ਕਰ ਸਕਦੇ ਇੱਥੇ। ਉਹਦੇ ਲਈ ਫਿਰ ਇੱਧਰ ਪੇ ਵਾਲੀ ਪਾਰਕਿੰਗ ਆ, ਜਿੰਨਾ ਟਾਈਮ ਤੁਸੀਂ ਪੇ ਕਰਨਾ ਆ, ਤਾਂ ਫਿਰ ਜਿੰਨੇ ਟਾਈਮ ਰੁਕਣਾ ਤੁਸੀਂ, ਉਨੇ ਟਾਈਮ ਦੇ ਹਿਸਾਬ ਨਾਲ ਪੈਸੇ ਪੇ ਕਰਨੇ ਆ। ਪਾਣੀ ਆਉਂਦਾ ਮੇਰੇ ਵੱਲ ਤਾਂ ਮੈਨੂੰ ਬੜਾ ਠੰਡਾ ਵੀ ਲੱਗਦਾ, ਪਰ ਨਾ ਜਦੋਂ ਪਾਣੀ ਦੀ ਛਾਲੀ ਆਉਂਦੀ ਹੈ, ਸਾਡੇ ਪੈਰਾਂ 'ਚ ਵੱਜਦੀ ਹੈ, ਥੱਲੇ ਜਿਹੜੇ ਸਾਡੇ ਰੇਤ ਆ, ਪੱਥਰ ਛੋਟੇ ਛੋਟੇ ਟੁਕੜੇ, ਉਹ ਪਾਣੀ ਨਾ ਪੈਰਾਂ ਦੇ ਥੱਲਿਓਂ ਖਿੱਚ ਲੈਂਦਾ ਆ, ਹੌਲੀ ਹੌਲੀ ਕਰਕੇ ਸਾਡੇ ਪੈਰਾਂ ਨੂੰ ਥੱਲਿਓਂ ਖਾਲੀ ਕਰਦਾ ਰਹਿੰਦਾ ਆ। ਤੇ ਪਾਣੀ ਦੀ ਛੱਲ ਜਦੋਂ ਆਉਂਦੀ ਆ, ਪਹਿਲਾਂ ਬਾਹਰ ਨੂੰ ਧੱਕ ਮਾਰਦੀ ਆ, ਤਾਂ ਫਿਰ ਉਹ ਅੰਦਰ ਨੂੰ ਖਿੱਚਦੀ ਆ। ਕਈ ਵਾਰੀ ਏਦਾਂ ਡੁੱਬ ਜਾਂਦਾ ਬੰਦਾ, ਜਦੋਂ ਪਾਣੀ ਦੀ ਛੱਲ ਦੇ ਨਾਲ ਬੰਦਾ ਜਾਂਦਾ ਆ ਅੰਦਰ ਨੂੰ, ਤਾਂ ਪਾਣੀ ਵਾਪਸ ਭੇਜਦਾ ਤਾਂ ਹੈਗਾ ਆ, ਪਰ ਸਾਨੂੰ ਐਕਸਪੀਰੀਅੰਸ ਨਹੀਂ ਹੁੰਦਾ, ਸਵਿਮਿੰਗ ਨਹੀਂ ਹੁੰਦੀ, ਤਾਂ ਬੰਦਾ ਡਰ ਜਾਂਦਾ, ਹਰ ਵਾਰ ਆਪਦੇ ਵਿੱਚ ਹੱਥ ਪੈਰ ਮਾਰਦਾ, ਫਿਰ ਸਮੁੰਦਰ ਅੰਦਰ ਉਹ ਬੰਦਾ ਉੱਥੇ ਕੇ ਸਟਕ ਹੋ ਜਾਂਦਾ ਆ, ਉਹ ਫਿਰ ਬੰਦਾ ਡੁੱਬਣ ਦੇ ਚਾਂਸ ਵੀ ਵੱਧ ਜਾਂਦੇ ਆ। ਤੇ ਇਸ ਕਰਕੇ ਜਦੋਂ ਵੀ ਸਮੁੰਦਰ 'ਚ ਵੜਨਾ ਆ, ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ, ਸਵਿਮਿੰਗ ਜ਼ਰੂਰ ਆਉਣੀ ਚਾਹੀਦੀ ਆ।
ਤੇ ਜਦੋਂ ਵੀ ਕੋਈ ਵੀ ਆਵੇ, ਇਸ ਬੀਚ ਤੇ ਆਓ, ਜ਼ਰੂਰ ਐਕਸਪਲੋਰ ਕਰੋ, ਦੇਖੋ ਨਜ਼ਾਰੇ ਬੀਚ ਦੇ ਤੇ ਵਧੀਆ ਆ। ਤੇ ਸਵੇਰ ਮੇਰੇ ਹਿਸਾਬ ਨਾਲ ਬੰਦੇ ਨੂੰ ਸਵੇਰ ਨੂੰ ਆਉਣਾ ਚਾਹੀਦਾ ਆ, ਫਿਰ ਤੁਸੀਂ ਸ਼ਾਮ ਤੱਕ ਐਨ ਵਧੀਆ ਇੰਜੋਏ ਕਰ ਸਕਦੇ ਆ ਇੱਥੇ, ਲੌਂਗ ਟਾਈਮ ਤੱਕ ਤੁਸੀਂ ਇੱਥੇ ਰਹਿ ਸਕਦੇ ਆ ਨਾ। ਤੇ ਉੱਦਾਂ ਵੀ ਤਾਂ ਰਾਤ ਨੂੰ 10 ਵਜੇ ਤੱਕ ਹੁੰਦਾ ਆ, ਪਰ ਫਿਰ ਵੀ ਇੱਦਾਂ ਛੁੱਟੀ ਵਾਲੇ ਦਿਨ ਆਓ ਤੇ ਤੁਸੀਂ ਸਵੇਰ ਤੋਂ ਸ਼ਾਮ ਤੱਕ ਇੱਥੇ ਕਾਫੀ ਟਾਈਮ ਵਧੀਆ ਸਪੈਂਡ ਹੁੰਦਾ, ਫਿਰ ਥੋੜਾ ਮਾਈਂਡ ਰਿਲੈਕਸ ਹੋ ਜਾਂਦਾ। ਨਹੀਂ ਤਾਂ ਕੰਮਾਂ ਕਾਰਾਂ 'ਚ ਬੰਦਾ ਬਿਜ਼ੀ ਰਹਿੰਦਾ ਹੈ ਇੰਨਾ, ਉਹਨਾਂ ਬੰਦਾ ਉੱਦਾਂ ਹੀ ਸਟ੍ਰੈਸ 'ਚ ਹੀ ਰਹਿੰਦਾ ਹੈ। ਇਹ UK ਦੇ ਵਿੱਚ ਇੱਦਾਂ ਹੈ ਕਿ ਬੰਦਾ ਕੰਮਕਾਰ 'ਚ, ਮੋਰਗੇਜਾਂ 'ਚ, ਰੈਂਟਾਂ ਦੇ ਵਿੱਚ, ਟੈਕਸ ਦੇ ਵਿੱਚ ਬੰਦਾ ਇੰਨਾ ਫਸਿਆ ਜਾਂਦਾ ਕਿ ਉੱਦਾਂ ਹੀ ਟੈਨਸ਼ਨ 'ਚ ਹੀ ਰਹਿੰਦਾ। ਤੁਸੀਂ ਆਓ, ਐਕਸਪੀਰੀਅੰਸ ਕਰੋ, ਬੀਚ ਤੇ ਘੁੰਮੋ, ਕਿਤੇ ਵੀ ਤੁਸੀਂ ਘੁੰਮਦੇ ਆ ਤਾਂ ਤੁਹਾਡਾ ਥੋੜਾ ਮਾਈਂਡ ਰਿਲੈਕਸ ਹੋ ਜਾਂਦਾ ਆ, ਵਧੀਆ ਲੱਗਦਾ ਬੰਦੇ ਨੂੰ ਆ ਕੇ, ਰਿਲੈਕਸ ਹੋ ਜਾਂਦਾ ਨਾ ਜਦੋਂ ਟੈਨਸ਼ਨ ਫਰੀ ਹੋ ਜਾਂਦਾ। ਤੇ ਹੁਣ ਅਸੀਂ ਚਾਹਾਂਗੇ ਇੱਥੋਂ ਕੁਝ ਖਾਣ ਪੀਣ ਨੂੰ, ਦੇਖਦੇ ਆ ਜੇ ਕਿਤੇ ਮਿਲ ਗਿਆ। ਲਓ ਜੀ, ਆਹ ਸ਼ੋਪ ਆ ਗਈ ਆ ਤੇ ਹੁਣ ਇੱਥੋਂ ਅਸੀਂ ਕੁਝ ਖਾਵਾਂਗੇ। ਮੈਂ ਕੈਪਚੀਨੋ ਲੈਣੀ ਆ।
ਸੁਣਾ ਤੂੰ Cappuccino?
ਹਾਂ, ਮੈਂ ਕੌਫੀ ਪੀਊਂਗਾ, ਕੈਪਚੀਨੋ। ਕੁਝ ਖਾਣ ਨੂੰ ਵੀ ਹੈ ਨਾਲ।
One cappuccino.
Cappuccino, do you want chocolate on top?
Sorry?
Do you want chocolate on top of it?
Chocolate ਖਾਣੀ ਉੱਪਰ top chocolate?
Yeah. I don't know, top and chocolate, yeah, of course. Chocolate ਤਾਂ ਆਪਣੀ ਫੇਵਰਟ ਆ।
Medium. Yes, ਹਾਂ, ਠੀਕ ਆ, ਸਹੀ। ਹਾਂ, ਤੇ ਵਨ ਤੇਰਾ ਕਿਹੜੇ ਸੀ? Cappuccino, one hot chocolate.
Cappuccino.
Hot chocolate. Do you want cream and marshmallows?
Yeah.
Yeah.
Yeah?
Yes.
Anything else?
ਮੈਂ ਕਿਹੜੀ ਪੀਵਾਂ?
Yeah.
One more cappuccino.
Cappuccino, chocolate on top as well.
So cappuccino and one hot chocolate.
Yeah. Daddy ਜਿਹੜੀ ਮਰਜ਼ੀ ਲਵੇ, ਹਨਾ?
ਖਾਣ ਪੀਣ ਨੂੰ ਇੰਨਾ ਕੁਝ ਹੈ ਨਹੀਂ ਆ, ਬਸ ਪੀਣ ਪੂਣ ਵਾਲੀ ਆ, ਥੋੜਾ ਆਈਸਕ੍ਰੀਮ ਆ ਤੇ ਆ ਆਈਸਕ੍ਰੀਮ ਵਗੈਰਾ ਖਾਣੀ ਆ।
ਆ ਯਾ
ਤਾਂ ਆਪਾਂ ਤਾਂ ਕੈਪਚੀਨੋ ਆਰਡਰ ਕੀਤੀ ਆ ਤੇ ਹੁਣ ਉਹੀ ਪੀਵਾਂਗੇ।
ਤੈਨੂੰ ਪਤਾ ਆਪਾਂ ਕਿੱਥੋਂ ਨੇ ਦੂਸਰਾ।
ਆਹ ਲਓ ਜੀ, ਆ ਆਈ ਆ hot chocolate with cream.
ਇਹਨਾਂ 'ਚ ਬਹੁਤ ਸ਼ੂਗਰ ਹੁੰਦਾ।
Anything else for you guys?
Yes. How much?
That's it?
Thank you. Yes.
Is that cash or card?
Cash.
Cash? Yeah. That's £14 together, please.
I ਛੱਡ ਹੱਥ।
Thank you. Beach ਤੇ ਸਾਡੇ ਨਾਲ ਸਾਡੀ ਸਿਸਟਰ ਆਈ ਆ ਤੇ ਹੁਣ ਇਹ ਦੱਸਣਗੇ ਇਹਨਾਂ ਦਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ। ਹਾਂਜੀ।
ਕੱਟ ਕੱਟ ਕੱਟ।
ਇਹ ਕੱਟ ਨੂੰ ਇਹ ਫਿਲਮ ਥੋੜੀ ਹੁੰਦੀ ਹੈ। You should say something about this beach. You came in first time here, right?
Yes, ਬਹੁਤ ਵਧੀਆ ਲੱਗਾ ਬੀਚ ਤੇ, ਬਟ ਠੰਡ ਬਹੁਤ ਜ਼ਿਆਦਾ ਆ, ਇਸ ਲਈ ਅਸੀਂ ਕਾਫੀ ਪੀ ਰਹੇ ਆ। ਨਾਈਸ ਵੈਦਰ ਅੱਜ, ਬਹੁਤ ਵਧੀਆ ਲੱਗਦਾ ਆ। ਠੀਕ ਹੈ, ਸਾਡੀ ਜਾਨ ਵੀ ਆਈ ਹੈ ਆਈਸਕ੍ਰੀਮ ਦੇ ਨਾਲ, ਪੂਰੇ ਹੱਥ ਲਵੇੜੇ ਹੋਏ ਆ।
Which coffee you're drinking now?
ਮੈਂ hot chocolate.
Yeah, you know, hot chocolate. No, really, is the chicken cha.
ਚਾਹ ਸਾਨੂੰ ਮਿਲੀ ਨਹੀਂ ਹੈਗੀ, ਥੋੜਾ ਨਸ਼ਾ ਟੁੱਟਾ ਸੀ, ਇਸ ਲਈ ਹੌਟ ਚਾਕਲੇਟ ਅਸੀਂ ਪੀ ਰਹੇ ਆ। ਜਾਨ ਵੀ ਵੇਟ।
ਤੇ ਕਾਫੀ ਚੱਲਦੀ ਆ। ਸਾਡਾ ਛੋਟਾ ਬੱਚਾ ਨਾ। Yanni, how was your experience here? Yanni, how was your experience here? No, you can't touch it. Say something.
ਕੱਟ, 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 ਕੱਟ। ਮੇਰੇ ਕੋਲ ਆ, ਮੇਰੇ ਲਾ ਦੇ।
Yes, sir. Yeah, mama. ਭਾਈ ਦਾ। ਤੁਸੀਂ ਦੱਸੋ, ਬੀਚ ਤੇ ਆਏ, ਕਿੱਦਾਂ ਦਾ ਐਕਸਪੀਰੀਅੰਸ?
ਬਹੁਤ ਵਧੀਆ ਲੱਗਾ, ਪਰ ਠੰਡ ਬੜੀ ਲੱਗਦੀ।
ਤੁਹਾਨੂੰ ਠੰਡ ਲੱਗਦੀ ਆ?
ਹਾਂ, ਬਹੁਤ ਠੰਡ ਲੱਗਦੀ। ਗਰਮਾ ਗਰਮ ਕੌਫੀ ਪੀਓ। ਸ਼ਿੰਦਰ, ਤੁਸੀਂ ਵੀ ਆ ਸਕਦੇ ਆ, ਆਪਣਾ ਵਿਊ ਦੇਖ ਸਕਦੇ ਆ ਕਿੱਦਾਂ ਦਾ ਲੱਗਾ ਇੱਥੇ ਆ ਕੇ।
How was your experience this beach? Coffee ਦੇ ਨਜ਼ਾਰੇ ਲੈ ਲਓ। ਤੇ ਚਲੋ ਜੀ, ਹੁਣ ਅਸੀਂ ਬੀਚ ਤੋਂ ਚੱਲੇ ਆਂ ਵਾਪਸ ਤੇ ਖਾਣਾ ਪੀਣਾ ਦੇਖਦੇ ਆਂ ਹੁਣ ਰਸਤੇ 'ਚ ਸਾਨੂੰ ਮਿਲਦਾ। ਮੈਂ ਕੋਸ਼ਿਸ਼ ਕਰਨੀ ਆ ਕਿ ਮੈਂ ਸਵੀਮਿੰਗ ਜ਼ਰੂਰ ਸਿੱਖਾਂ ਤੇ ਕਲਾਸਾਂ ਮਿਲਦੀਆਂ ਆ ਤੇ ਉਹ ਮੈਂ ਕਲਾਸਾਂ ਲੈਣੀਆਂ ਆ ਸਵੀਮਿੰਗ ਸਿੱਖਣੇ ਨੂੰ। ਤੇ ਇੱਥੇ ਇੱਕ ਹੈਲੀਕਾਪਟਰ ਦੀ ਰਾਈਡ ਵੀ ਮਿਲਦੀ ਆ ਤੇ ਤੁਸੀਂ ਉਹ ਉੱਤੇ ਜਾ ਸਕਦੇ ਆ ਤੇ ਤੁਹਾਨੂੰ ਉਹ ਘੁਮਾਉਂਦੇ ਆ ਤੇ ਮਾਈਲ ਦਾ ਹਿਸਾਬ ਹੁੰਦਾ ਆ ਵੀ ਜਿੰਨੇ ਤੁਸੀਂ ਪੈਸੇ ਦਿੰਦੇ ਆ ਵੀ ਇੰਨੇ ਮਾਈਲ ਦੇ ਵਿੱਚ ਇੰਨੇ ਪੈਸੇ ਪੇ ਕਰਨੇ ਆ ਤੁਸੀਂ, ਇੰਨੇ ਮਾਈਲ, ਜਿੰਨੇ ਜ਼ਿਆਦਾ ਮਾਈਲ ਵੱਧਦੇ ਆ ਉਨੇ ਜ਼ਿਆਦਾ ਹੁੰਦੇ ਆ। ਤੇ ਉਹਦਾ ਮੈਂ ਐਕਸਪੀਰੀਅੰਸ ਵੀ ਕਰਨਾ ਆ ਹਜੇ। ਫਿਸ਼ ਐਂਡ ਚਿਪਸ ਖਾਣ ਪੀਣ ਵਾਲਾ ਹਿਸਾਬ ਤਾਂ ਸਮੁੰਦਰ ਦੇ ਕੋਲ ਫਿਸ਼ ਐਂਡ ਚਿਪਸ ਤਾਂ ਬਣਨੇ ਹੀ ਆ ਫੇਰ। ਤੇ ਆਹ ਬੱਚਿਆਂ ਲਈ ਆ ਸਾਰਾ ਖੇਡਣ ਵਾਸਤੇ, ਉਹਨਾਂ ਲਈ ਪਲੇ ਬਣਾਇਆ ਸਾਰਾ ਕੁਛ। ਆਹ ਦੇਖੋ, ਆਹ ਫ੍ਰੀ ਕਾਰ ਪਾਰਕਿੰਗ। ਤੇ ਹੁਣ ਸਾਰੇ ਵਾਪਸ ਜਾਣ ਲੱਗ ਪਏ ਆ। ਵੈਸੇ ਸਨਸੈਟ ਦਾ ਵਿਊ ਜਦੋਂ ਦੇਖਣਾ ਹੁੰਦਾ ਨਾ ਸਮੁੰਦਰ ਦੇ ਵਿੱਚ, ਬਹੁਤ ਸੋਹਣਾ ਲੱਗਦਾ ਆ ਉਹ। ਇੰਜ ਲੱਗਦਾ ਕਿ ਉਹ ਜਿਹੜਾ ਸੂਰਜ ਆ ਉਹ ਸਮੁੰਦਰ ਦੇ ਵਿੱਚ ਸਮਾ ਰਿਹਾ ਆ। ਤੇ ਸਨਰਾਈਜ਼ ਦਾ ਏਦਾਂ ਲੱਗਦਾ ਸਮੁੰਦਰ ਦੇ ਵਿੱਚੋਂ ਸੂਰਜ ਬਾਹਰ ਆਉਣ। ਇਹ ਦੋ ਵਿਊਜ਼ ਬਹੁਤ ਲੋਕੀ ਜ਼ਿਆਦਾ ਦੇਖਣ ਲਈ ਆਉਂਦੇ ਵੀ ਆ, ਸਨਸੈਟ ਤੇ ਸਨਰਾਈਜ਼, ਇਹ ਦੋਨੋਂ ਜ਼ਿਆਦਾ ਵਿਊ ਵਧੀਆ ਲੱਗਦੇ ਲੋਕਾਂ ਨੂੰ ਦੇਖਣੇ ਨੂੰ। ਲਓ ਵੀ ਇੱਥੇ ਸਾਰੇ ਆਪਣੇ ਪੰਜਾਬੀ ਆਏ। ਅਸੀਂ ਬੀਚ ਤੋਂ ਥੋੜ੍ਹਾ ਹੋਰ ਸਾਈਡ ਤੇ ਨੂੰ ਆਏ ਆਂ।
ਇੱਥੇ ਡੱਕ। ਤੇ ਬੀਚ, ਜਿਹੜੀ ਬੀਚ ਤੇ ਮੈਂ ਗਿਆ ਹੀ ਸੀਗਾ, ਉਹੀ ਬੀਚ ਹੀ ਆ। ਤੇ ਉੱਥੋਂ ਥੋੜ੍ਹਾ ਅੱਗੇ ਨੂੰ ਆਏ ਆ ਆਪਾਂ। ਤੇ ਇੱਥੇ ਕਾਫੀ ਆਪਣੇ ਇੰਡੀਅਨਸ ਆ, ਅੱਜ ਜ਼ਿਆਦਾ ਰਿਹਾਇਸ਼ੀ ਆ ਇੱਥੇ। ਤੇ ਕਾਫੀ ਲੋਕ ਆਏ ਹੋਏ ਆ ਤੇ ਮੋਸਟਲੀ ਆਪਣੇ ਪੰਜਾਬੀ ਬਹੁਤ ਜ਼ਿਆਦਾ ਆ ਇੱਥੇ ਇਸ ਬੀਚ ਤੇ ਇਕੱਠੇ ਹੋਏ। ਤੁਸੀਂ ਦੇਖ ਸਕਦੇ ਸਰਦਾਰ ਜਿੰਨੇ ਵੀ ਆ। ਤੇ ਇੱਧਰ ਨੂੰ ਆ ਖਾਣ ਪੀਣ ਨੂੰ ਇੱਕ ਸਾਈਡ ਪਾਰਕ ਬਣੀ ਹੋਈ ਆ ਤੇ ਨਾਲ ਉੱਧਰ ਮੂਹਰੇ ਤੇ ਸਮੁੰਦਰ ਹੀ ਆ। ਆਹ ਸਾਰਿਆਂ ਨੇ ਆਪਣਾ ਲਿਆਂਦਾ ਆ, ਬਾਰਬੀਕਿਊ ਚੱਲਦਾ ਪਿਆ, ਖਾਂਦੇ ਪੀਂਦੇ ਆ ਸਾਰੇ। ਇਹਦੇ ਪੰਜਾਬੀ ਆਪਣੇ ਆਏ ਹੋਏ ਆ ਬੀਚ ਤੇ, ਜਿੰਨੇ ਵੀ ਆਏ ਆਪਣੇ ਇੰਡੀਅਨ ਤੇ ਹੋਰ ਕੰਟਰੀ ਦੇ, not English and other country ਦੇ, ਆਪਣੇ ਏਸ਼ੀਅਨ ਜਿੰਨੇ ਵੀ ਉਹ ਆਏ ਹੋਏ ਆ ਇੱਥੇ। ਗੋਰੇ ਘੱਟ ਆ। ਜਿਸ ਲੋਕੇਸ਼ਨ ਤੇ ਅਸੀਂ ਪਹਿਲਾਂ ਰੁਕੇ ਸੀਗੇ ਬੀਚ ਤੇ, ਉੱਥੇ ਗੋਰੇ ਹੀ ਸੀ ਜ਼ਿਆਦਾ ਤੇ ਇੱਥੇ ਹੁਣ ਆਪਣੇ ਦੂਸਰੇ ਹੀ ਆ, ਇੰਡੀਅਨ ਹੀ ਆ ਆਪਣੇ ਬੰਦੇ ਜ਼ਿਆਦਾ ਤੇ ਥੋੜ੍ਹੇ ਬਹੁਤੇ ਹੋਰ ਕੰਟਰੀ ਦੇ ਆ, ਅਫਗਾਨਿਸਤਾਨ ਹੋ ਗਿਆ, ਨੀਗਰੋ ਭਾਈਚਾਰਾ। ਸੋ ਠੀਕ ਆ ਜੀ, ਇਹ ਸੀਗਾ ਅੱਜ ਦਾ ਵਲੋਗ। ਤਾਂ ਹੋਪਫੁਲੀ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਜੇ ਤੁਹਾਨੂੰ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋ ਠੀਕ ਆ ਜੀ, ਮਿਲਦੇ ਆ ਫਿਰ ਨੈਕਸਟ ਵਲੋਗ ਤੇ।